ਮੈਨੂੰ ਕਾਲਾ ਚਸ਼ਮਾ, ਉਹ ਮੈਨੂੰ ਕਾਲਾ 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 ਕਾਲਾ, ਉਹ ਮੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਗੋਰੇ ਮੁਖੜੇ ਤੇ। ਮੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਗੋਰੇ ਮੁਖੜੇ ਤੇ, ਜੱਚਦਾ ਏ ਗੋਰੇ ਮੁਖੜੇ ਤੇ।
ਅੱਖਾਂ ਤੇ ਕਾਲਾ ਚਸ਼ਮਾ, ਲਾਲ ਸੂਹਾ ਜੋੜਾ, ਹੱਥਾਂ 'ਚ ਚੂੜਾ ਤੇ ਮਰਸਿਡੀਜ਼ ਦੀ ਸਵਾਰੀ, ਇਹ ਠਾਠ ਨੇ ਰਾਧੇ ਮਾਂ ਉਰਫ ਸੁਖਵਿੰਦਰ ਕੌਰ ਦੇ। ਇਹ ਤਸਵੀਰਾਂ ਉਸ ਵੇਲੇ ਦੀਆਂ ਨੇ ਜਦੋਂ ਬੁੱਧਵਾਰ ਨੂੰ ਅਖੌਤੀ ਧਰਮਗੁਰੂ ਰਾਧੇ ਮਾਂ ਗੁਰੂ ਨਗਰੀ ਅੰਮ੍ਰਿਤਸਰ ਪਹੁੰਚੀ। ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚੀ ਰਾਧੇ ਮਾਂ ਦਾ ਉਹਨਾਂ ਦੇ ਭਗਤਾਂ ਨੇ ਫੁੱਲਾਂ ਨਾਲ ਸ਼ਾਨਦਾਰ ਸਵਾਗਤ ਕੀਤਾ। ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ 350ਵੇਂ ਪ੍ਰਕਾਸ਼ ਪੁਰਬ ਮੌਕੇ ਰਾਧੇ ਮਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਣ ਲਈ ਪਹੁੰਚੀ ਹੈ।
ਸੱਚ ਬਰਾਬਰ ਤਪ ਨਹੀਂ, ਝੂਠ ਬਰਾਬਰ ਪਾਪ। ਜਾ ਕੇ ਹਿਰਦੇ ਸੱਚ ਹੈ, ਤਾਕੇ ਹਿਰਦੇ ਆਪ। आज मैं अपने सच्चे सतगुरु गोल्डन टेम्पल में माथा टेकने आई हूँ।
ਰਾਧੇ ਮਾਂ ਦੀ ਭਗਤ ਰਹਿ ਚੁੱਕੀ ਅਦਾਕਾਰਾ ਡੋਲੀ ਬਿੰਦਰਾ ਨੇ ਪਿਛਲੇ ਸਾਲ ਉਹਨਾਂ ਖਿਲਾਫ ਸਰੀਰਕ ਸ਼ੋਸ਼ਣ ਦਾ ਕੇਸ ਦਰਜ ਕਰਵਾਇਆ ਸੀ, ਪਰ ਰਾਧੇ ਮਾਂ ਮੁਤਾਬਿਕ ਉਹਨਾਂ ਉੱਤੇ ਲੱਗੇ ਸਾਰੇ ਇਲਜ਼ਾਮ ਕੋਰਟ 'ਚ ਝੂਠੇ ਸਾਬਿਤ ਹੋ ਚੁੱਕੇ ਨੇ।
मैं कोर्ट का शुक्राना करती हूँ जिन्होंने मेरे सच को कबूल किया, जिन्होंने मेरे ऊपर थोड़े एलिगेशन लगाए हैं, मैं उनको भी माफ़ करना चाहती हूँ और मैं ऐसे ही समाज की सेवा करते रहना चाहती हूँ।
ਪਿਛਲੇ ਸਮੇਂ ਦੌਰਾਨ ਰਾਧੇ ਮਾਂ ਹੋਰ ਵੀ ਕਈ ਵਿਵਾਦਾਂ 'ਚ ਘਿਰੀ ਰਹੀ। ਰਾਧੇ ਮਾਂ ਖਿਲਾਫ ਜੁਲਾਈ 2015 'ਚ ਇੱਕ ਭਗਤ ਦੀ ਨੂੰਹ ਨੇ ਵੀ ਕੇਸ ਦਰਜ ਕਰਵਾਇਆ ਸੀ। ਨਿੱਕੀ ਗੁਪਤਾ ਨੇ ਇਲਜ਼ਾਮ ਲਾਏ ਸੀ ਕਿ ਰਾਧੇ ਮਾਂ ਉਸ ਦੇ ਸਹੁਰੇ ਪਰਿਵਾਰ ਨੂੰ ਉਸ ਤੋਂ ਦਾਜ ਲੈਣ ਲਈ ਉਕਸਾਉਂਦੀ ਹੈ ਤੇ ਆਸ਼ਰਮ 'ਚ ਉਸ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਰਾਧੇ ਮਾਂ ਦੀਆਂ ਕੁਝ ਵੀਡੀਓਜ਼ ਵੀ ਸਾਹਮਣੇ ਆਈਆਂ ਸੀ ਜੋ ਚਰਚਾ ਦਾ ਵਿਸ਼ਾ ਰਹੀਆਂ।
सब बैठी हूँ भूल के। तेरे साथ गुजर जाए।